ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 5:45 ਤੇ ਕੱਪੜੇ ਇੱਧਰ ਲਾਹ ਕੇ ਰੱਖੇ। ਅੱਜ ਧੁੱਪ ਕਾਫੀ ਸੀਗੀ, ਫਿਰ ਮੰਮੀ ਨੇ ਦੁਪਹਿਰੇ ਹੀ ਲਾਹ ਕੇ ਰੱਖ ਦਿੱਤੇ ਤੇ ਉਹ ਮੇਰਾ ਸੂਟ ਹਜੇ ਗਿੱਲਾ ਸੀਗਾ ਥੋੜ੍ਹਾ ਜਿਹਾ, ਇਸ ਕਰਕੇ ਫਿਰ ਲਾਹਿਆ ਨਹੀਂ। ਸਮਰ ਗਿਆ ਆ ਮੰਮੀ ਨਾਲ ਦੁਕਾਨ ਤੇ, ਹੁਣੇ ਹੀ ਗਏ ਆ ਉਹ ਕਰਿਆਟੀ ਲੈਣ ਤੇ ਹੋਰ ਵੀ ਥੋੜ੍ਹਾ ਸੌਦਾ ਲਿਆਉਣਾ ਸੀ। ਤੇ ਆਹ ਘੀਆ ਜਿਹਾ ਆ ਹੈਗਾ ਤਾਂ ਪੱਕਿਆ ਜਿਹਾ ਹੀ ਲੱਗਦਾ ਮਾੜਾ ਮੋਟਾ ਹੀ। ਚਲੋ ਇਹ ਹਨਾ ਉਹ ਬਣਾਉਣੇ ਆ ਆਪਾਂ ਕੋਫਤੇ ਇਹਦੇ। ਤੇ ਭਾਂਡੇ ਮੈਂ ਧੋ ਲਏ ਆ ਤੇ ਹੁਣੇ ਬਸ ਧੋ ਕੇ ਹਟੀ ਸੀ। ਚਾਹ ਵਾਲੇ ਹੀ ਸੀਗੇ ਤੇ ਜਾਂ ਰੋਟੀ ਵਾਲੇ ਸੀ, ਦੁਪਹਿਰ ਦੇ ਥੋੜ੍ਹੇ ਸੀ ਜਾਣੀ ਕਿ, ਤੇ ਉਹ ਮੈਂ ਧੋ ਲਏ ਆ। ਤੇ ਨਾਲੇ ਕਮਰੇ 'ਚ ਆਪਾਂ ਫੇਰ ਕੇ ਹਟੇ ਸੀ ਝਾੜੂ, ਕਿਉਂਕਿ ਮੈਂ ਸੀਂਤਾ ਸੂੰਤਾ ਸੀਗਾ ਤੇ ਇੱਕ ਸਮਰ ਵੀ ਖਲਾਰਾ ਬਹੁਤ ਪਾਉਂਦਾ ਆ, ਇਸ ਕਰਕੇ ਫਿਰ ਮੈਂ ਚਾਦਰ ਇੱਦਾਂ ਝਾੜ ਕੇ ਤੇ ਥੱਲੇ ਝਾੜੂ ਫੇਰ ਲਿਆ ਰਹੇ ਨੇ, ਹਜੇ ਫੇਰ ਕਟਾਣੂ ਜਿਹੇ ਖਿਲਾਰ ਦਿੱਤੇ ਆ, ਇਹ ਲੈ ਕੇ ਆਇਆ ਆ। ਤੇ ਇੱਥੇ ਸਾਡੇ ਬਾਹਰ ਡੇਕ ਆ, ਉਹਨੂੰ ਲੱਗਦੇ ਆ। ਤੇ ਅਸੀਂ ਨਾ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਨਾ, ਇਹਨਾਂ ਦੇ ਮੰਜੇ ਮੁੰਜੇ ਬਹੁਤ ਬਣਾਈਦੇ ਸੀ। ਬੁਹਾਰੀ ਦੀਆਂ ਜਿਹੜੀਆਂ ਤੀਲਾਂ ਲੈ ਕੇ ਨਾ ਝਾੜੂ ਦੀਆਂ, ਉਹਨਾਂ ਦੇ ਵਿੱਚ ਇਹਨਾਂ ਨੂੰ ਏਦਾਂ ਉਹ ਕਰ ਕਰਕੇ ਨਾ ਮੰਜੇ ਬਣਾਈਦੇ ਸੀਗੇ। ਮੰਜੇ ਏਦਾਂ, ਕੁਰਸੀਆਂ ਜਿਹੀਆਂ ਏਦਾਂ ਬਣਾਉਣੀਆਂ ਸੀ। ਤੇ ਬਹੁਤ ਬਣਾਉਂਦੇ ਹੁੰਦੇ ਸੀ ਇਹ ਕਟਾਣੂ ਜਿਹੇ, ਅਸੀਂ ਲੈ ਲੈਣੇ। ਕਦੀ ਸਬਜ਼ੀ ਅਸੀਂ ਏਦਾਂ ਰੇਹੜੀ ਜਿਹੀ ਬਣਾ ਲੈਣੀ, ਉਹ ਕਰ ਲੈਣੀ, ਏਦਾਂ ਦੀਆਂ ਖੇਡਾਂ ਬਹੁਤ ਖੇਡਦੇ ਹੁੰਦੇ ਸੀਗੇ। ਤੇ ਕਾਫੀ ਟਾਈਮ ਬਾਅਦ ਦੇਖੇ ਮੈਂ ਇਹ ਕਟਾਣੂ ਜਿਹੇ। ਤੇ ਇੱਕੋ ਹੀ ਆ ਡੇਕ ਜੀ, ਇੱਥੋਂ ਪਤਾ ਨਹੀਂ ਕਿੱਥੋਂ ਸਮਰ ਲੈ ਕੇ ਆਇਆ, ਮੰਮੀ ਨਾਲ ਗਿਆ ਸੀਗਾ ਬਾਹਰ ਤੇ ਲੈ ਕੇ ਆਇਆ। ਤੇ ਚਲੋ ਜੀ, ਹੁਣ ਆਪਾਂ ਨਾ ਇਹਨਾਂ ਨੂੰ ਦੇਖਦੇ ਆਂ, ਛਿੱਲ ਛੁੱਲ ਕੇ ਕੱਦੂਕਸ ਕਰ ਲਈਏ, ਕਸ਼ ਪਤਾ ਨਹੀਂ ਕੱਦੂ ਕਸ ਕਰ ਲਈਏ, ਮਿੰਨੀ ਕਸ਼ ਪਤਾ ਨਹੀਂ ਕਈ ਕੀ ਕਹਿੰਦੇ ਆ, ਤੇ ਕਰ ਲਈਏ ਆਪਾਂ ਫੇਰ, ਕਿਉਂਕਿ ਨਾ ਟਾਈਮ ਬਹੁਤ ਹੋ ਗਿਆ ਆ, ਥੋੜ੍ਹਾ ਲੇਟ ਹੀ ਹੋ ਗਿਆ ਮੈਨੂੰ। ਪਹਿਲਾਂ ਉੱਦਾਂ ਹੀ ਬੈਠੇ ਦਾ ਜੀ ਨਹੀਂ ਕਰਦਾ ਸੀ ਕੁਛ ਖਾਣੇ ਨੂੰ। ਹੁਣ ਵੀ ਬਣਾਉਣੇ ਸੌਖੇ ਥੋੜ੍ਹੋਂ ਆ, ਚੁੱਲ੍ਹੇ ਤੇ ਹੁਣ ਬਣਾਵਾਂਗੇ, ਕਿਉਂਕਿ ਪਹਿਲਾਂ ਇਹਨਾਂ ਨੂੰ ਕੋਫਤੇ ਬਣਾਵਾਂਗੇ, ਫੇਰ ਬਾਅਦ ਚੋਂ ਤੜਕਾ ਲਾਵਾਂਗੇ। ਕਾਫੀ ਗਰਮੀ ਬਹੁਤ ਅੱਜ, ਧੁੱਪ ਬਹੁਤ ਤਿੱਖੀ ਸੀਗੀ। ਸਮਰ ਦੇ ਪਾਪਾ ਨੇ ਪਤਾ ਨਹੀਂ ਅੱਜ ਕਿੱਦਾਂ ਕੰਮ ਕੀਤਾ ਹੋਣਾ ਵਿਚਾਰਿਆਂ ਨੇ, ਔਖੀ ਦਿਹਾੜੀ ਲੱਗੀ ਹੋਣੀ ਇਹਨਾਂ ਦੀ। ਤੇ ਚਲੋ ਜੀ, ਪੱਖਾ ਲਾ ਲਿਆ ਸੀਗਾ ਆਪਾਂ ਮੰਜਾ ਡਾਹ ਕੇ ਬਾਹਰ, ਤੇ ਹੁਣ ਪੱਖੇ ਮੂਹਰੇ ਬਹਿ ਕੇ ਆਪਾਂ ਇਹਨਾਂ ਨੂੰ ਉਹ ਕਰ ਲੈਂਦੇ ਆ, ਛਿੱਲ ਛੁੱਲ ਲੈਂਦੇ ਆ। ਕਰਦ ਤਾਂ ਮੈਂ ਲੈ ਗਈ ਆ ਤੇ ਛਿਲਕਾ ਪਾਉਣ ਨੂੰ ਟੋਕਰੀ ਜਿਹੀ ਲੈ ਲਈਏ। ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਪਲਾਨ ਆਪਣਾ ਹੋ ਗਿਆ ਚੇਂਜ। ਤੇ ਆਪਾਂ ਬਣਾਉਣੇ ਸੀ ਕੋਫਤੇ, ਪਰ ਕੋਫਤੇ ਨਹੀਂ ਬਣਾਵਾਂਗੇ ਕਿਉਂਕਿ ਹੈ ਨਾ ਘੀਆ ਦੇਖੋ ਸਾਰਾ ਹੀ ਪੱਕਿਆ ਪਿਆ ਆ। ਮੈਂ ਹਜੇ ਕਹਿੰਦੀ ਵੀ ਸੀ ਮੰਮੀ ਨੂੰ। ਤੇ ਹੁਣ ਮੈਂ ਇਹਨੂੰ ਜਿੱਦਾਂ ਕੱਦੂਕਸ਼ ਕਰਨਾ ਹੈ ਨਾ, ਕੁਛ ਹੋਣਾ ਨਹੀਂ ਹੈਗਾ ਤੇ ਸਾਰੇ ਵਿੱਚ ਬੀ ਬੂ ਬਹੁਤ ਭਰੇ ਪਿਆ ਆ, ਇਸ ਕਰਕੇ। ਤੇ ਹੁਣ ਆਪਣੇ ਨਾ ਪਈ ਆ ਲੱਸੀ ਤੇ ਮੰਮੀ ਨੇ ਕਰਿਆਟੀ ਤਾਂ ਲਿਆਉਣੀ ਆ, ਤੇ ਮੈਂ ਕਿਹਾ ਚਲੋ ਕੜ੍ਹੀ ਨੂੰ ਹੀ ਤੜਕਾ ਲਾ ਲੈਂਦੇ ਆ, ਕੜ੍ਹੀ ਬਣਾ ਲੈਂਦੇ ਆ। ਤੇ ਪਿਆਜ਼ ਤੇ ਲਸਣ ਮੈਂ ਹੈ ਨਾ ਕੱਟ ਲਏ ਆ ਤੇ ਇਹਨਾਂ ਨੂੰ ਧੋ ਕੇ ਰੱਖੂੰਗੀ ਹੁਣ। ਤੇ ਆਲੂ ਕੱਟ ਲੈਂਦੀ ਆ ਤੇ ਆਲੂ ਪਾ ਕੇ ਆਪਾਂ ਬਣਾ ਲੈਣੀ। ਗਰਮੀ ਬਹੁਤ ਆ, ਪਕੌੜੇ ਨਹੀਂ ਕੱਢ ਹੋਣੇ ਹੈਗੇ ਤੇ ਆਲੂ ਹੀ ਪਾ ਕੇ ਬਣਾ ਲੈਣੀ ਆ। ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਓਏ, ਪਾਪਾ ਨੂੰ ਨਹੀਂ ਦੇਣਾ ਸੀ? ਆ ਦੇ ਤਾਂ ਤੇ ਕੀੜੀ ਲੜਾ ਕੇ ਆਇਆ। ਉਹ ਫਰੂਟੀ ਪੀ ਲਵੇਂ। ਹਾਂਜੀ ਜੀ, ਆਪਾਂ ਲੱਗੇ ਹਾਂ ਲਗਾਉਣ ਕੜ੍ਹੀ ਨੂੰ ਤੜਕਾ। ਤੇਲ ਪਾ ਲਿਆ ਕੜਾਹੀ 'ਚ, ਇਹਨੂੰ ਗਰਮ ਹੋਣ ਦੇਵਾਂਗੇ ਚੰਗੀ ਤਰ੍ਹਾਂ ਨਾਲ। ਏਦਾਂ ਹੀ ਉੱਦਾਂ ਹੀ ਪੀਣ ਲੱਗ ਪੈਂਦਾ ਇਹ। ਹਾਂਜੀ, ਲਓ ਜੀ, ਇੱਥੇ ਆਪਾਂ ਕੜ੍ਹੀ ਨੂੰ ਲਾਉਣ ਲੱਗੇ ਸੀ ਤੜਕਾ ਤੇ ਹੈ ਨਾ ਚੁੱਲ੍ਹਾ ਆਪਣਾ ਸਾਰਾ ਹੀ ਟੁੱਟ ਗਿਆ ਆ। ਤੇ ਇਹਨੂੰ ਆਪਾਂ ਦੇਖਦੇ ਹਾਂ, ਹੁਣ ਮਿੱਟੀ ਨਹੀਂ ਹੈਗੀ ਗੀ ਵਧੀਆ ਪਈ, ਨਹੀਂ ਤਾਂ ਅਸੀਂ ਸੋਚਿਆ ਵੀ ਢਾਹ ਕੇ ਦੁਬਾਰਾ ਵਧੀਆ ਜਿਹਾ ਕਰਕੇ ਗੋਲ ਜਿਹਾ ਬਣਾਈਏ। ਤੇ ਉਹ ਹੁਣ ਆਪਾਂ ਦੇਖਦੇ ਹਾਂ ਵੀ ਕਿੱਦਾਂ ਹੁੰਦੀ ਆ। ਤੇ ਬਾਕੀ ਆਪਣੇ ਤੜਕਾ ਇੱਥੇ ਲੱਗ ਗਿਆ ਸੀਗਾ ਤੇ ਲੂਣ ਮਿਰਚ ਪਾ ਤਾ ਨਹੀਂ ਸੌਰੀ, ਜੀਰਾ ਪਾਇਆ ਸੀਗਾ ਹਜੇ ਮੈਂ, ਤੇਲ ਗਰਮ ਹੋ ਗਿਆ ਸੀ। ਤੇ ਪਿਆਜ਼ ਤੇ ਲਸਣ ਵੀ ਆਪਾਂ ਪਾ ਦੇਵਾਂਗੇ ਨਾਲ। ਥੋੜ੍ਹਾ ਥੋੜ੍ਹਾ ਪਿਆਜ਼ ਕੱਚਾ ਜਿਹਾ ਹੀ ਰੱਖਾਂਗੇ, ਕਿਉਂਕਿ ਜ਼ਿਆਦਾ ਭੁੰਨਿਆ ਪਿਆਜ਼ ਇੰਨਾ ਕੜ੍ਹੀ 'ਚ ਨਹੀਂ ਵਧੀਆ ਲੱਗਦਾ ਹੈਗਾ। ਤੇ ਆਹ ਟਮਾਟਰ ਤੇ ਮਿਰਚਾਂ ਵੀ ਆਪਾਂ ਨਾਲ ਦੀ ਨਾਲ ਕੱਟ ਕੇ ਤੇ ਫਿਰ ਪਾ ਦੇਵਾਂਗੇ ਇਹਨੂੰ। ਤੇ ਫਟਾਫਟ ਆਪਾਂ ਕੜ੍ਹੀ ਨੂੰ ਤੜਕਾ ਜਿਹੜਾ ਆ ਉਹ ਲਗਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਵਗੈਰਾ ਬਣਾਵਾਂਗੇ। ਤੇ ਚੁੱਲ੍ਹੇ ਦੇ ਮੂਹਰੇ ਨਾ ਸਰੀਆ ਜਿਹੜਾ ਜਿੱਥੇ ਨਾ ਉੱਥੋਂ ਸਾਰੀ ਮਿੱਟੀ ਲਹਿ ਗਈ ਆ ਤੇ ਇੱਟਾਂ ਵੀ ਦਿਸਣ ਲੱਗ ਪਈਆਂ ਹੁਣ। ਓਏ ਡਿੱਗ ਨਾ ਜਾਈਂ। ਮੰਮਾ ਦੇਖੋ, ਓਏ ਹੋਏ। ਮੰਮਾ ਦੇਖੋ, ਮੰਮਾ ਦੇਖੋ। ਨੇ ਇਹ ਵੀਡੀਓ को ਲਾਈਕ ਕਰ ਦੋ। ਇੱਧਰ। ਓਏ ਹੋਏ। ਸਮਰ, ਕਹਿ ਵੀਡੀਓ को ਲਾਈਕ, ਪਹਿਲਾਂ ਕਹਿ ਵੀਡੀਓ को ਲਾਈਕ ਕਰ ਦੋ। ਪਹਿਲਾਂ ਮੰਮਾ ਦੇਖੋ, ਦੇਖੋ। ਪਹਿਲਾਂ ਕਹਿ ਵੀਡੀਓ को ਲਾਈਕ ਕਰ ਦੋ। ਓ ਗੰਜੀ ਟਿੰਡੀ, ਇੱਧਰ, ਇੱਧਰ ਦੇਖ ਕੇ ਵੀਡੀਓ को ਲਾਈਕ ਕਰ ਦੋ। ਰਹਿਣ ਦੇ, ਅਸੀਂ ਦੇਖਣਾ ਹੀ ਨਹੀਂ, ਅਸੀਂ ਦੇਖਣਾ ਹੀ ਨਹੀਂ। ਪਹਿਲਾਂ ਕਹਿ ਕੇ ਵੀਡੀਓ को ਲਾਈਕ ਕਰ ਦੋ। ਆਹੋ, ਦੇਖਦੇ ਆਂ। ਵੀਡੀਓ को ਲਾਈਕ ਕਰ ਦੋ। ਹਾਂ ਦੇ, ਵੀਡੀਓ को ਲਾਈਕ ਕਰ ਦੋ। ਕਰੀਂ, ਕਰੀਂ, ਚਲਾਕ ਕਿੰਨਾ। ਕਰ ਦੇ। ਵੀਡੀਓ को ਲਾਈਕ ਕਰ ਦੋ। ਜਾ ਭੱਜ ਜਾ, ਫਿਰ ਤੈਨੂੰ ਬੁਲਾਉਣਾ ਹੀ ਨਹੀਂ ਮੈਂ। ਹਾਂਜੀ ਜੀ, ਕੜ੍ਹੀ ਨੂੰ ਤੜਕਾ ਲਾ ਤਾ, ਰੋਟੀ ਬਣਾਉਣੀ ਆ। ਤੇ ਥੋੜ੍ਹਾ ਜਿਹਾ ਮੈਂ ਕਿਹਾ ਸੇਕ ਲੱਗ ਲੈਣ ਦੇ, ਫਿਰ ਆਪਾਂ ਬਾਅਦ ਚੋਂ ਰੱਖ ਦਾਂਗੇ ਚੁੱਲ੍ਹੇ ਤੇ, ਕੜ੍ਹੀ ਰਿੱਝੀ ਜਾਊਗੀ ਤੇ ਰੋਟੀ ਬਣਾ ਲੈਂਦੇ ਆ। ਵੀਡੀਓ को ਲਾਈਕ ਕਰ ਦੋ, ਕਰ ਦੋ ਵੀਡੀਓ को ਲਾਈਕ, ਵੀਡੀਓ को ਲਾਈਕ ਕਰ ਦੋ। ਕਿੱਦਾਂ ਕਹਿੰਦਾ ਹੁੰਦਾ? ਦੱਸ ਦੇ, ਦੱਸ ਦੇ। ਆਹੋ, ਏਦਾਂ ਹੀ ਕਹਿੰਦਾ। ਏਦਾਂ ਹੀ ਕਹਿੰਦਾ ਇਹ, thank you ਕਹਿ ਦਿੰਦਾ ਆ ਜਦੋਂ ਕਿਤੇ ਜੀ ਕਰਦਾ ਆ। ਸਮਰ, ਵੀਡੀਓ को ਲਾਈਕ ਕਰ ਦੋ। ਇਹ ਹਾਂ, ਇਹ ਬੇ ਡਿੱਗ ਜਾਣਾ ਤੂੰ। ਚੱਲ ਗੰਦੀ ਸਕੂਟਰੀ, ਗੰਦੀ ਤੇਰੀ ਸਕੂਟਰੀ ਤੇ ਸਕੂਟਰੀ ਗੰਦੀ। ਤੂੰ ਗੰਦਾ ਕਾਕਾ। ਮੂਹਰੇ ਦੇਖ।
ਹਾਂਜੀ ਜੀ, ਕੜ੍ਹੀ ਆਪਣੀ ਥੋੜ੍ਹੀ ਜਿਹੀ ਇੱਥੇ ਰਿੱਝਣ ਲੱਗ ਪਈ ਸੀਗੀ ਤੇ ਆਪਾਂ ਇਹਨੂੰ ਲਾਹ ਕੇ ਰੱਖ ਲਵਾਂਗੇ ਥੋੜ੍ਹੇ ਟਾਈਮ ਲਈ, ਜਦ ਤੱਕ ਆਪਾਂ ਰੋਟੀ ਬਣਾ ਲੈਂਦੇ ਹਾਂ, ਕਿਉਂਕਿ ਫਿਰ ਨਾ ਅਸੀਂ ਹੋਰ ਵੀ ਕੰਮ ਕਰਨੇ ਹੁੰਦੇ ਨਾ, ਲਾਈਵ ਵਗੈਰਾ ਆਉਣਾ ਹੁੰਦਾ ਆ। ਇਸ ਕਰਕੇ ਫਿਰ ਮੈਂ ਕਿਹਾ ਚਲੋ ਕੜ੍ਹੀ ਰਿੱਝੀ ਜਾਊਗੀ ਨਾ, ਅੱਗ ਬਾਲੀ ਜਾਵਾਂਗੇ। ਤੇ ਕਾਫੀ ਹੁਣ ਅੱਗ ਵੀ ਐਨ ਵਧੀਆ ਬਲਦੀ ਪਈ ਸੀ। ਮੈਂ ਕਿਹਾ ਫਟਾਫਟ ਚਲੋ ਰੋਟੀ ਬਣਾ ਲੈਂਦੇ ਹਾਂ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਜੀ ਰੋਟੀ ਬਣਾਉਣ, ਤੇ ਸਮਰ ਆਪਣਾ ਅਜੇ ਖੇਲ ਰਿਹਾ ਸੀ ਤੇ ਉਹਦੇ ਪਾਪਾ ਵੀ ਆ ਗਏ ਸੀਗੇ ਕੰਮ ਤੋਂ। ਤੇ ਟਾਈਮ ਵੀ ਹੈ ਨਾ 7, 7:30 ਹੋਣ ਵਾਲੇ ਸੀਗੇ, 7:15 ਦਾ ਸੀਗਾ। ਇਸ ਕਰਕੇ ਮੈਂ ਕਿਹਾ ਚੱਲ ਫਟਾਫਟ ਪਹਿਲਾਂ ਰੋਟੀ ਬਣਾ ਲਈਏ ਤੇ ਫਿਰ ਕੜ੍ਹੀ ਆਪ ਹੀ ਰਿੱਝੀ ਜਾਊਗੀ, ਕਿਉਂਕਿ ਅਸੀਂ ਥੋੜ੍ਹੀ ਲੇਟ ਹੀ ਰੋਟੀ ਖਾਈ ਦੀ ਆ, 8:30 ਵਜੇ, 8 ਜਾਂ 9 ਵੱਜ ਜਾਂਦੇ ਆ ਰੋਟੀ ਨੂੰ, ਇਸ ਕਰਕੇ। ਹਾਂਜੀ, ਰੋਟੀ ਖਾ ਲਈ ਆ ਤੇ ਹੁਣ ਆਪਾਂ ਭਾਂਡੇ ਧੋਂਦੇ ਸੀਗੇ ਰੋਟੀ ਵਾਲੇ। ਤੇ ਕੜ੍ਹੀ ਬਹੁਤ ਜ਼ਿਆਦਾ ਵਧੀਆ ਬਣੀ ਸੀ, ਟੇਸਟੀ ਸੀਗੀ। ਦਿਖਾ ਦਿਓ ਕੜ੍ਹੀ ਮਾੜੀ ਜਿਹੀ, ਕਿੱਦਾਂ ਦੀ ਬਣੀ ਸੀ।
ਕੜ੍ਹੀ ਕੜ੍ਹੀ ਵਰਗੀ ਬਣੀ ਸੀ।
ਨਹੀਂ, ਮੈਂ ਕਿਹਾ ਫਿਰ ਕਹਿ ਦਿੰਦੇ ਆ ਤੁਸੀਂ ਕੜ੍ਹੀ ਬਣਾ ਕੇ ਮੁੜ ਕੇ ਦਿਖਾਇਆ ਹੈ ਨਹੀਂ। ਤੇ ਗਰਮੀ ਕਾਫੀ ਜ਼ਿਆਦਾ ਅੱਜ। ਜਦੋਂ ਤਾਂ ਮੀਂਹ ਪੈ ਜਾਂਦਾ ਆ ਤਾਂ ਪੱਖਿਆਂ ਦੀ ਹਵਾ ਵੀ ਹੈ ਨਾ ਬਹੁਤ ਠੰਡੀ ਲੱਗਦੀ। ਰਾਤ ਬਹੁਤ ਠੰਡ ਸੀਗੀ ਅੰਦਰ, ਪੱਖਿਆਂ ਨਾਲ ਹੀ ਲੱਗਦੀ ਸੀ। ਤੇ ਹੁਣ ਅੱਜ ਕੂਲਰ ਲਾਇਆ ਹੈ, ਕੂਲਰ ਵੀ ਨਹੀਂ ਕੋਈ ਕੰਮ ਕਰ ਰਿਹਾ, ਇੰਨੀ ਜ਼ਿਆਦਾ ਗਰਮੀ ਹੋਈ ਆ। ਏਦਾਂ ਜਿਹੜਾ ਇਹ ਸਿਹਤ ਜਿਹੜੀ ਖਰਾਬ ਹੁੰਦੀ ਆ ਆਪਣੀ। ਕਦੀ ਇੰਨੀ ਜ਼ਿਆਦਾ ਠੰਡ ਹੋ ਜਾਂਦੀ ਆ, ਕਦੀ ਐਨ ਗਰਮੀ ਹੋ ਜਾਂਦੀ ਆ, ਤੇ ਉਹਦੇ ਕਰਕੇ ਵੀ ਆਪਾਂ ਬਿਮਾਰ ਛੇਤੀ ਹੋ ਜਾਂਦੇ ਹਾਂ। ਤੇ ਬਾਕੀ ਚਲੋ ਜੀ, ਆਪਾਂ ਭਾਂਡੇ ਧੋ ਲਈਏ ਫਟਾਫਟ, ਫਿਰ ਆਪਣੇ ਕੰਮ ਕਾਰ ਸਾਰੇ ਨਿਬੜ ਜਾਣੇ ਆ। ਹਾਂਜੀ ਜੀ, ਟਾਈਮ 9 ਵੱਜ ਗਏ ਤੇ ਟਾਈਮ ਨਾਲ ਹੀ ਵਿਹਲੇ ਹੋ ਗਏ ਅੱਜ ਤਾਂ। ਤੇ ਲਾਈਵ ਵੀ ਅਸੀਂ ਛੇਤੀ ਆ ਗਏ ਸੀਗੇ, ਘੰਟਾ ਫਿਰ ਆਪਣਾ ਲਾਈਵ ਚੱਲਿਆ। 8:30 ਵਜੇ ਰੋਟੀ ਖਾ ਲਈ, 9 ਵਜੇ ਤੱਕ ਐਨ ਅਸੀਂ ਫ੍ਰੀ ਹੋ ਗਏ। ਹੁਣ ਸਮਰ ਰੋ ਰਿਹਾ ਵੀ ਕੂਲਰ ਲਾ ਦੇ ਫਟਾਫਟ। ਮੈਂ ਬੰਦ ਕੀਤਾ ਸੀ, ਮੈਂ ਕਿਹਾ ਆਵਾਜ਼ ਬਹੁਤ ਆਉਣੀ। ਚਲੋ ਠੀਕ ਆ ਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ। ਹੈਂ? ਕੀ ਆ? ਕੀ ਚਾ ਦੋ? ਕਹਿ ਕੂਲਰ। ਕੂਲਰ ਆ, Cooler. Bye bye.